ਮੈਂ ਨਹੀਂ ਲੈ ਕੇ ਜਾਣੀ। ਤੇ ਮੈਂ ਕਿਹਾ ਜੀ ਲੈ ਜਾਓ ਤੁਹਾਡੀ ਜਨਾਨੀ, ਮੈਂ ਕਿਉਂ ਰੱਖਣੀ ਹੈ? ਕਹਿੰਦਾ ਜੀ ਹੁਣ ਤੇਰੇ ਪੱਲੇ ਪੈ ਗਈ ਹੈ, ਹੁਣ ਤੂੰ ਰੱਖੇਗਾ।
ਇੱਕ ਕੁੜੀ ਦੇ ਨਾਲ ਮੁੰਡੇ ਦੀ ਇੰਸਟਾਗ੍ਰਾਮ ਤੇ ਦੋਸਤੀ ਹੁੰਦੀ ਹੈ, ਪਰ ਮੁੰਡੇ ਨੂੰ ਨਹੀਂ ਪਤਾ ਸੀ ਕਿ ਉਹ ਆਪਣੇ ਘਰ ਦੇ ਵਿੱਚ ਇੱਕ ਚੋਰਨੀ ਨੂੰ ਵਾੜਨ ਲੱਗਿਆ। ਇਸ ਕੁੜੀ ਨੂੰ ਉਹਨੇ ਆਪਣੇ ਘਰ ਦੇ ਵਿੱਚ ਰੱਖ ਲਿਆ, ਪਰ ਜਿਵੇਂ ਹੀ ਉਹ ਆਪਣੇ ਕੰਮ ਤੇ ਜਾਂਦਾ ਹੈ ਤਾਂ ਪਿੱਛੋਂ ਕੁੜੀ ਘਰ ਦੇ ਵਿੱਚ ਪਿਆ ਹੋਇਆ ਅਠਾਰਾਂ ਲੱਖ ਰੁਪਇਆ, ਜੋ ਕਿ ਹੁਣੇ-ਹੁਣੇ ਮੁੰਡੇ ਨੇ ਗੱਡੀ ਵੇਚੀ ਸੀ ਉਹ ਪੈਸੇ ਸੀ, ਅਤੇ ਨਾਲ ਹੀ ਘਰ ਦੇ ਵਿੱਚ ਪਿਆ ਸੋਨਾ ਸਮੇਤ ਮੁੰਡੇ ਦੀ ਮਾਂ ਨੂੰ ਬੇਰਹਿਮੀ ਦੇ ਨਾਲ ਜ਼ਖਮੀ ਕਰ ਗਈ ਅਤੇ ਬਾਅਦ ਦੇ ਵਿੱਚ ਮਾਂ ਦੀ ਜਾਨ ਚਲੀ ਗਈ। ਇਸ ਬੇਰਹਿਮ ਔਰਤ ਦੇ ਵੱਲੋਂ ਮੁੰਡੇ ਦੇ ਨਾਲ ਪਿਆਰ ਦਾ ਜਾਲ ਵਿਛਾਇਆ ਗਿਆ ਸੀ, ਉਸ ਨੂੰ ਝਾਂਸੇ ਦੇ ਵਿੱਚ ਲਿਆ ਗਿਆ। ਇੰਸਟਾਗ੍ਰਾਮ ਤੇ ਪਿਆਰ ਮੁਹੱਬਤ ਦੀਆਂ ਗੱਲਾਂ ਕਰਕੇ ਫਿਰ ਵਿਆਹ ਕਰਵਾਉਣ ਦਾ ਵਾਅਦਾ ਕੀਤਾ ਅਤੇ ਮੁੰਡੇ ਤੋਂ ਆਪਣੇ ਫੋਨ ਦੇ ਵਿੱਚ ਪੈਸੇ ਪਵਾਉਣ ਤੋਂ ਬਾਅਦ ਉਹ ਇਸ ਮੁੰਡੇ ਦੇ ਨਾਲ ਆ ਕੇ ਰਹਿਣ ਵੀ ਲੱਗ ਪੈਂਦੀ ਹੈ। ਪਠਾਨਕੋਟ ਦੀ ਇਹ ਸਾਰੀ ਘਟਨਾ ਹੈ, ਜਿੱਥੇ ਮੁੰਡੇ ਦਾ ਕਹਿਣਾ ਹੈ ਕਿ ਛੇ ਮਹੀਨੇ ਸਭ ਕੁਝ ਠੀਕ ਰਿਹਾ, ਪਰ ਬਾਅਦ ਦੇ ਵਿੱਚ ਉਸ ਨੂੰ ਪਤਾ ਲੱਗਦਾ ਹੈ ਕਿ ਇਹ ਪਹਿਲਾਂ ਹੀ ਵਿਆਹੀ ਹੋਈ ਅਤੇ ਇੱਕ ਦਿਨ ਇੱਕ ਹੋਰ ਗੈਰ ਮਰਦ ਉਹਨਾਂ ਦੇ ਘਰ ਦੇ ਵਿੱਚ ਆਉਂਦਾ ਹੈ ਤੇ ਆ ਕੇ ਆਖਦਾ ਹੈ ਕਿ ਤੇਰੀ ਇਹ ਘਰਵਾਲੀ ਪਹਿਲਾਂ ਮੇਰੀ ਘਰਵਾਲੀ ਸੀ। ਇਹ ਸੁਣਨ ਤੋਂ ਬਾਅਦ ਮੁੰਡੇ ਨੂੰ ਯਕੀਨ ਨਹੀਂ ਹੁੰਦਾ, ਉਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਮੈਂ ਆਨਲਾਈਨ ਹੀ ਇਸ ਕੁੜੀ ਨੂੰ ਮਿਲਿਆ, ਇਹਦਾ ਪਿਛੋਕੜ ਵੀ ਮੈਂ ਨਹੀਂ ਜਾਣਦਾ ਤੇ ਇਹਦੇ ਘਰ-ਬਾਰ ਦੇ ਬਾਰੇ ਵੀ ਮੈਨੂੰ ਬਹੁਤਾ ਕੁਝ ਨਹੀਂ ਪਤਾ। ਪਰਿਵਾਰਕ ਮੈਂਬਰਾਂ ਦਾ ਵੀ ਡਰ ਸੀ ਕਿ ਉਹ ਮੈਨੂੰ ਹੁਣ ਕੀ ਕਹਿਣਗੇ, ਪਰ ਜਦੋਂ ਉਸ ਬੰਦੇ ਤੋਂ ਸਬੂਤ ਮੰਗਿਆ ਗਿਆ ਕਿ ਤੇਰੇ ਕੋਲ ਕੀ ਸਬੂਤ ਹੈ ਕਿ ਇਹ ਕੁੜੀ ਤੇਰੀ ਘਰਵਾਲੀ ਹੈ, ਤਾਂ ਉਸਨੇ ਆਧਾਰ ਕਾਰਡ ਕੱਢ ਕੇ ਸਾਹਮਣੇ ਰੱਖ ਦਿੱਤਾ, ਜਿਸ ਦੇ ਵਿੱਚ ਪਤੀ ਦੇ ਤੌਰ ਤੇ ਉਸ ਦਾ ਨਾਮ ਲਿਖਿਆ ਹੋਇਆ ਸੀ ਅਤੇ ਫੋਟੋ ਤੋਂ ਵੀ ਮੁੰਡੇ ਨੇ ਪਛਾਣ ਲਿਆ ਕਿ ਇਹ ਇਹੀ ਕੁੜੀ। ਪਰ ਜਦੋਂ ਇਸ ਪਤਨੀ ਨੂੰ ਪੁੱਛਿਆ ਜਾਂਦਾ ਹੈ ਤਾਂ ਉਹ ਸਾਫ਼ ਮੁੱਕਰ ਜਾਂਦੀ ਹੈ। ਕਾਸ਼ ਉਸੇ ਸਮੇਂ ਹੀ ਇਹ ਮੁੰਡਾ ਇਸ ਕੁੜੀ ਨੂੰ ਛੱਡ ਦਿੰਦਾ ਤਾਂ ਉਸ ਦੀ ਮਾਂ ਦੀ ਜਾਨ ਬਚ ਜਾਂਦੀ, ਕਿਉਂਕਿ ਇਸ ਮੁੰਡੇ ਦੀ ਮਾਂ ਦੀ ਜਾਨ, ਯਾਨੀ ਕਿ ਆਪਣੀ ਹੀ ਸੱਸ ਦੀ ਜਾਨ ਇਸ ਕੁੜੀ ਦੇ ਵੱਲੋਂ ਲਈ ਗਈ ਹੈ। ਸਿਰਫ ਪੈਸਿਆਂ ਦੀ ਖਾਤਰ ਉਹਨੇ ਘਰ ਦੇ ਵਿੱਚ ਮਾਰ ਕਟਾਪਾ ਕੀਤਾ, ਉਹ ਵੀ ਉਦੋਂ ਜਦੋਂ ਉਸ ਦਾ ਪਤੀ ਘਰ ਤੋਂ ਬਾਹਰ ਗਿਆ ਹੋਇਆ ਸੀ। ਮੌਕਾ ਦੇਖ ਕੇ ਉਹਨੇ ਘਰ ਦੇ ਵਿੱਚ ਪਿਆ ਸਾਰਾ ਸੋਨਾ ਅਤੇ ਪੈਸੇ ਵੀ ਲੈ ਲਏ ਅਤੇ ਨਾਲ ਹੀ ਮੁੰਡੇ ਦੀ ਮਾਂ ਨੂੰ ਜ਼ਖਮੀ ਕਰਕੇ ਚਲੀ ਗਈ। ਇਸ ਮੌਕੇ ਤੇ ਮੁੰਡੇ ਦੇ ਪਿਓ ਦੇ ਵੱਲੋਂ ਆਪਣੀ ਉਸ ਨੂੰਹ ਦੇ ਖਿਲਾਫ ਮਾਮਲਾ ਦਰਜ ਕਰਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪਰ ਪਠਾਨਕੋਟ ਦਾ ਇਹ ਮੁੰਡਾ ਕਿਸ ਤਰ੍ਹਾਂ ਦੇ ਨਾਲ ਇੱਕ ਠੱਗੀ ਦਾ ਸ਼ਿਕਾਰ ਹੋਇਆ। ਆਨਲਾਈਨ ਗੱਲਬਾਤ ਕਰਨ ਤੋਂ ਬਾਅਦ ਉਹਨੇ ਕਿਸੇ ਕੁੜੀ ਤੇ ਭਰੋਸਾ ਕੀਤਾ ਅਤੇ ਉਸੇ ਦਾ ਖਾਮਿਆਜ਼ਾ ਉਸ ਨੂੰ ਇਹ ਭੁਗਤਣਾ ਪਿਆ ਕਿ ਘਰ ਦੇ ਵਿੱਚ ਪਿਆ ਹੋਇਆ ਸਾਰਾ ਪੈਸਾ ਵੀ ਚਲਾ ਗਿਆ ਅਤੇ ਉਸ ਦੀ ਮਾਂ ਦੀ ਜਾਨ ਵੀ ਚਲੀ ਗਈ।
ਇਹ ਜਨਾਨੀ ਦੀ ਮੇਰੀ ਇੰਸਟਾਗ੍ਰਾਮ ਤੇ ਗੱਲ ਹੋਈ ਸੀ ਤੇ ਥੋੜੇ ਦਿਨ ਗੱਲ ਚੱਲੀ ਹੈ ਤੇ ਕਹਿੰਦੀ ਵਿਆਹ ਕਰਨਾ।
ਮੈਂ ਚਲੋ ਠੀਕ ਕਰ ਲੈਂਦੇ ਆ। ਫਿਰ ਕਹਿੰਦੀ ਜੀ ਮੈਂ ਮੇਰੇ ਕੋਲ ਪੈਸੇ ਨਹੀਂ ਆਉਣ ਨੂੰ। ਮੈਂ ਪੈਂਤੀ ਹਜ਼ਾਰ ਰੁਪਇਆ ਇਹਨੂੰ ਪਾਇਆ ਜੀ, ਆਈ ਹੈ ਜੀ ਤੇ ਛੇ ਮਹੀਨੇ ਮੇਰੇ ਨਾਲ ਸਹੀ ਰਹੀ ਹੈ। ਤੇ ਛੇ ਮਹੀਨੇ ਬਾਅਦ ਇੱਕ ਕੋਈ ਵਿਅਕਤੀ ਆਂਦਾ, ਉਹ ਕਹਿੰਦੀ ਕਹਿੰਦਾ ਵੀ ਮੇਰੀ ਜਨਾਨੀ ਹੈ। ਮੈਂ ਪੁੱਛਿਆ ਇਹਨੂੰ ਤੇ ਇਹ ਮੁੱਕਰ ਗਈ, ਮੈਂ ਨਹੀਂ ਜਾਣਦੀ ਇਹਨੂੰ ਜੀ। ਫਿਰ ਜਦੋਂ ਉਹਨੇ ਆਧਾਰ ਕਾਰਡ ਇਹਦਾ ਦਿਖਾਇਆ ਤੇ ਉਹ ਵਿੱਚ ਦੇਖਿਆ ਜੀ, ਉਹਦਾ ਨਾਂ ਚੜ੍ਹਿਆ ਦਾ ਸੀ ਵਿੱਚ ਇਹਦੇ, ਤੇ ਇਹ ਮੁੱਕਰ ਗਈ ਤਾਂ ਵੀ ਮੰਨੀ ਨਹੀਂ। ਫਿਰ ਜਦੋਂ ਉਹਨਾਂ ਮੇਰੀ ਗੱਲ ਹੋਈ ਹੈ ਤੇ ਘਰ ਆਇਆ ਮੇਰੇ, ਮੈਂ ਗੱਲ ਕੀਤੀ ਉਹਦੇ ਨਾਲ ਵੀ ਹਾਂਜੀ ਭਾਜੀ, ਇਹ ਕੌਣ ਹੈ? ਕਹਿੰਦਾ ਮੇਰੀ ਜਨਾਨੀ ਹੈ। ਮੈਂ ਜੀ ਜਨਾਨੀ ਤੁਹਾਡੀ ਲੈ ਸਕਦੇ, ਲੈ ਜਾਓ। ਉਸ ਤੋਂ ਬਾਅਦ ਮੈਂ ਇਹ ਕਹਿੰਦਾ ਮੈਂ ਨਹੀਂ ਲੈ ਕੇ ਜਾਣੀ, ਤੇ ਮੈਂ ਕਿਹਾ ਜੀ ਲੈ ਜਾਓ ਤੁਹਾਡੀ ਜਨਾਨੀ, ਮੈਂ ਕਿਉਂ ਰੱਖਣੀ ਹੈ? ਕਹਿੰਦਾ ਜੀ ਹੁਣ ਤੇਰੇ ਪੱਲੇ ਪੈ ਗਈ ਹੈ, ਹੁਣ ਤੂੰ ਰੱਖੇਗਾ। ਫਿਰ ਜੀ ਉਹ ਚੱਲ ਗਿਆ। ਫਿਰ ਜੀ ਇਹ ਤਿੰਨ ਚਾਰ ਮਹੀਨੇ ਮੇਰੇ ਨਾਲ ਸਹੀ ਰਹੀ, ਫਿਰ ਮਾੜੀ ਮੋਟੀ ਝਗੜੇ ਕਰਨ ਲੱਗ ਪਈ ਜੀ। ਤੇ ਫਿਰ ਇਸ ਤੋਂ ਬਾਅਦ ਥੋੜੇ ਦਿਨਾਂ ਬਾਅਦ ਮੈਂ ਲੇਹ ਜਾਣਾ ਸੀ, ਫਿਰ ਗੱਡੀ ਵੇਚੀ ਜੀ ਮੈਂ, ਅੱਠ ਲੱਖ ਰੁਪਈਆ ਮੈਂ ਮੰਮੀ ਨੂੰ ਦੇ ਕੇ ਚਲ ਗਿਆ। ਕੋਈ ਬਾਰਾਂ ਤੋਲਾ ਤੇਰਾਂ ਤੋਲੇ ਸੋਨਾ ਵੀ ਹੈਗਾ ਸੀ ਘਰ ਪੇ ਦਾ ਜੀ। ਤੇ ਮੈਂ ਇਹਨੂੰ ਛੱਡ ਗਿਆ ਘਰ ਵੀ ਮੰਮੀ ਕੋਲ, ਤੇ ਮੰਮੀ ਆ ਕੇ ਮੈਂ ਗੱਡੀ ਲੈਣੀ ਹੈ। ਤੇ ਥੋੜੇ ਦਿਨ ਨੂੰ ਆਇਆ, ਅੱਗੇ ਮੈਂ ਜਾਂਦਾ ਸੀ ਆਂਦਾ ਸੀ, ਮੈਨੂੰ ਕੋਈ ਇਹੋ ਜਿਹਾ ਕੋਈ ਚੱਕਰ ਨਹੀਂ। ਅੱਗੇ ਮੈਂ ਥੋੜੇ ਦਿਨ ਪਹੁੰਚਿਆ ਕੋਈ ਸ਼੍ਰੀਨਗਰ ਜੀ, ਇੱਕ ਦੋ ਦਿਨ ਬਾਅਦ ਮੈਨੂੰ ਪਿੱਛੋਂ ਫੋਨ ਆਂਦਾ ਜੀ ਵੀ ਕਹਿੰਦੇ ਵੀ ਤੇਰੀ ਮਾਂ ਨੂੰ ਮਾਰਿਆ ਨੇ ਤੇਰੀ ਜਨਾਨੀ ਨੇ। ਮੈਂ ਸੋਚਿਆ ਜੀ ਮਾੜੇ ਮੋਟੇ ਝਗੜੇ ਹੋ ਗਏ ਹੋਣੇ ਆ, ਕੋਈ ਚੱਕਰ ਨਹੀਂ। ਫਿਰ ਮੈਂ ਆਸੇ-ਪਾਸੇ ਫੋਨ ਕੀਤਾ ਦੋ ਘਰਾਂ ਵਿੱਚ, ਉਹ ਕਹਿੰਦੇ ਜੀ ਤੁਹਾਡੀ ਮੰਮੀ ਦਾ ਮਣਕਾ ਤੋੜ ਕੇ ਤੇ ਉਹ ਫਰਾਰ ਹੋ ਗਈ ਹੈ। ਵੀ ਮੈਂ ਅੱਜ ਦੀ ਦੂਰੋਂ ਆ ਨਹੀਂ ਸਕਦਾ ਜੀ। ਠੀਕ ਹੈ ਜੀ, ਕਾਨਵਾਈ ਛੱਡੀ ਦੀ ਸੀ। ਉਹ ਮੈਂ ਗੱਡੀ ਉੱਤੇ ਕਿਤੇ ਲਾ ਦਿੱਤਾ, ਬਰਫ਼ ਦਾ ਇਲਾਕਾ ਜੀ, ਮੈਂ ਕਿੱਦਾਂ ਆ ਸਕਦਾ ਜੀ। ਮੈਂ ਜਦੋਂ ਲੇਹ ਪਹੁੰਚਿਆ ਜੀ ਤੇ ਮੈਨੂੰ ਪਤਾ ਲੱਗਾ ਵੀ ਮੰਮੀ ਦੀ ਡੈਥ ਕਰਤੀ ਹੈ ਜੀ, ਡੈਥ ਹੋ ਗਈ ਹੈ। ਮੈਂ ਘਰ ਆਨਾ, ਅੱਗੇ ਮੰਮੀ ਦੀ ਡੈਥ ਹੋਈ ਦੀ ਹੁੰਦੀ ਹੈ। ਇਹਨੂੰ ਫੋਨ ਲਾਉਣਾ, ਇਹ ਫੋਨ ਨਹੀਂ ਚੁੱਕਦੀ ਜੀ। ਫਿਰ ਥੋੜੇ ਦਿਨਾਂ ਬਾਅਦ ਇੱਕ ਪੁਲਿਸ ਵਾਲੇ ਦਾ ਫੋਨ ਆਉਂਦਾ ਜੀ ਮੈਨੂੰ। ਉਹ ਕਹਿੰਦਾ ਜੀ ਮੈਂ ਮੇਰੀ ਇਹ ਮੇਰੇ ਨਾਲ ਨਾ ਗੱਲਬਾਤ ਹੈ, ਜੇ ਕੋਈ ਗੱਲਬਾਤ ਕੀਤੀ ਜਾਂ ਕਿਸੇ ਨੂੰ ਦਿਖਾਇਆ, ਕੋਈ ਵੀ ਬੋਲੇ ਤੇ ਮੈਂ ਤੈਨੂੰ ਪੁਲਿਸ ਵਾਲਾ, ਮੈਂ ਕੁਛ ਵੀ ਕਰਵਾ ਸਕਦਾ ਜੀ। ਪੁਲਿਸ ਵਾਲੇ ਦੀ ਫੋਟੋ ਵਿੱਚ ਜੀ ਹੈ, ਠੀਕ ਹੈ ਜੀ। ਉਹ ਮੈਨੂੰ ਧਮਕੀਆਂ ਦਿੰਦਾ ਜੀ, ਮੈਂ ਗੋਲੀ ਮਾਰ ਦਾਂਗਾ, ਮੈਂ ਇਹ ਕਰ ਦਾਂਗਾ ਜੀ, ਤੇ ਉੱਤੋਂ ਇਹ ਵੀ ਮੈਨੂੰ ਧਮਕੀਆਂ ਦਿੰਦੀ ਹੈ।
ਤੇ ਨੂੰਹ ਸਾਡੀ ਨੇ ਕਿਤੇ ਮਗਰੋਂ ਘਰ ਦੀ ਨੂੰ ਮਾਰਿਆ, ਮੁੰਡਾ ਚਲ ਗਿਆ ਸ਼੍ਰੀਨਗਰ ਫੇਰਾ ਲਾਉਣ ਤੇ ਪਤਾ ਨਹੀਂ ਵੀ ਕਿੱਥੇ ਸੱਟ ਲਾਈ, ਕਿੱਥੇ ਨਹੀਂ ਲਾਈ। ਤੇ ਬਾਅਦ ਚ ਜਦੋਂ ਆਣ ਕੇ ਗਏ ਨੇ, ਗੁਆਂਢੀਆਂ ਨੇ ਵੇਖਿਆ ਤੇ ਅੱਗੇ ਕਰਲਾਂਡੇ ਦੇ ਹਸਪਤਾਲ ਖੜਿਆ ਤੇ ਤੀਜੇ ਦਿਨ ਪੂਰੀ ਹੋ ਗਈ। ਮੈਂ ਉਹ ਫੈਸਲਾ ਚਾਹੁੰਦੇ ਵੀ ਇਹ ਕਲੀਅਰ।